ਮਾਪੇ ਤੇਰੇ ਤੈਨੂੰ ਕਿਤੇ ਤੋਰ ਦੇਣ ਨਾ ਨੀ ਪੈਸੇ ਵਾਲਾ ਕੋਈ ਜਵਾਈ ਵੇਖ ਕੇ। ਦਿਲ ਦੁਲ ਮੁੰਡਿਆਂ ਦੇ ਕੌਣ ਵੇਖਦਾ ਨੀ ਹੁੰਦੇ ਰਿਸ਼ਤੇ ਕਮਾਈ ਵੇਖ ਕੇ। ਜਦੋਂ ਗਲ ਨਾਲੋਂ ਲਾਹ ਕੇ ਪਰਾਂ ਸੁੱਟਿਆ ਜਾਊਂਗਾ, ਫੇਰ ਲੱਗਦਾ ਨੀ ਮੇਰੇ ਕੋਲੋਂ ਉੱਠਿਆ ਜਾਊਗਾ। ਹਾਸੇ ਹੁਸੇ ਚਿਹਰਿਆਂ ਤੋਂ ਉੱਡ ਜਾਣਗੇ ਨੀ, ਐਵੇਂ ਸੋਹਣੀਏ ਗਰੀਬ ਬੰਦਾ ਲੁੱਟਿਆ ਜਾਊਗਾ। ਟੁੱਟੀਆਂ ਦੇ ਹੁੰਦੇ ਬੜੇ ਦੁੱਖ ਚੰਦਰੇ ਨੀ, ਤੂੰ ਵੀ ਲੱਗੀਆਂ ਦੇ ਮੁੱਲ ਪਾਵੀਂ ਨੀ। ਮਾੜਾ ਟਾਈਮ ਤਾਂ ਰਕਾਨੇ ਛੇਤੀ ਬਦਲ ਜਾਊਗਾ, ਬਸ ਤੂੰ ਨਾ ਬਦਲ ਜਾਈਂ ਨੀ। ਮਾੜਾ ਟਾਈਮ ਤਾਂ ਰਕਾਨੇ ਛੇਤੀ ਬਦਲ ਜਾਊਗਾ, ਬਸ ਤੂੰ ਨਾ ਬਦਲ ਜਾਈਂ ਨੀ।
ਮਰਾੜ ਕਲਾਂ ਵਾਲਿਆ ਵੇ ਮਿਲ ਹੀ ਜਾਣਾ ਏ ਜਿਹੜਾ ਲਿਖਿਆ ਹੁੰਦਾ ਏ ਲੇਖ ਦਾ। ਹਾਏ ਦਿਲਾਂ ਨਾ ਹੁੰਦੀ ਏ ਜਿੱਥੇ ਸਾਂਝ ਦਿਲਾਂ ਦੀ, ਵੇ ਜੇਬ ਖਾਲੀ ਭਰੀ ਕੌਣ ਦੇਖ।